NNR news ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਵਕਤ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਇੱਕ ਦਰਿਆ ਸਤਲੁਜ ਦਾ ਤਕਰੀਬਨ ਅੱਧਾ ਕੁ ਫੁੱਟ ਪਾਣੀ ਘਟਿਆ ਸੀ, ਪਰ ਉਸ ਤੋਂ ਬਾਅਦ ਪਾਣੀ ਫਿਰ ਹੁਣ ਵਧਣਾ ਸ਼ੁਰੂ ਹੋ ਚੁੱਕਿਆ। ਪ੍ਰਾਪਤ ਜਾਣਕਾਰੀ ਅਨੁਸਾਰ ਜੋ ਹੋਰ ਪਾਣੀ ਦੀ ਸਪੀਡ ਤੇਜ਼ ਹੋ ਚੁੱਕੀ ਹੈ ਔਰ ਫਿਲੌਰ ਦੇ ਨਜ਼ਦੀਕ ਪਾਣੀ ਆਉਣਾ ਸ਼ੁਰੂ ਹੋ ਚੁੱਕਿਆ ਹੈ। ਪਾਣੀ ਦਰਿਆ 'ਚ ਕਿੰਨਾ ਆ ਰਿਹਾ ਇਸ ਵਕਤ, ਉਸ ਦੀ ਕੋਈ ਜਾਣਕਾਰੀ ਨਹੀਂ ਹੈ। ਸਾਡੇ ਜੋ ਭਰੋਸੇਯੋਗ ਸੂਤਰ ਨੇ, ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਤਾਂ ਇੱਕ ਵਾਰ ਤਸਵੀਰ ਦਿਖਾ ਦਿੰਦੇ ਹਾਂ, ਪਾਣੀ ਦੀ ਸਪੀਡ ਨੇ, ਪਾਣੀ ਨੇ ਇੱਕ ਵਾਰ ਤੋਂ ਫਿਰ ਫੜ ਲਈ ਹੈ। ਤਾਂ ਦੂਜੀ ਖਬਰ ਕਿ ਹੁਣ ਬਾਰਿਸ਼ ਨੇ ਵੀ ਕਾਫੀ ਜ਼ਿਆਦਾ ਦਸਤਕ ਦੇ ਦਿੱਤੀ ਹੈ, ਬਾਰਿਸ਼ ਹੋਣੀ ਸ਼ੁਰੂ ਹੋ ਚੁੱਕੀ ਹੈ। ਤਾਂ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਬਾਰਿਸ਼ ਰੁਕ ਜੇ। ਜੇਕਰ ਬਾਰਿਸ਼ ਹੋਰ ਆਉਂਦੀ ਹੈ ਤਾਂ ਪਾਣੀ ਫਿਰ ਹੋਰ ਵੀ ਜ਼ਿਆਦਾ ਵੱਧ ਸਕਦਾ ਹੈ। ਭਾਖੜਾ ਦਾ ਲੈਵਲ ਪਹਿਲਾਂ ਹੀ ਜ਼ਿਆਦਾ ਹੈ, ਤਾਂ ਭਾਖੜਾ ਨੇ ਤਾਂ ਹੀ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਪਾਣੀ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਕੱਢ ਰਹੇ ਹਾਂ ਤਾਂ ਜੋ ਕੋਈ ਖਤਰਾ ਪੈਦਾ ਨਾ ਹੋਵੇ। ਤਾਂ ਫਿਰ ਉਹੀ ਪਾਣੀ ਜੋ ਦਰਿਆ 'ਚ ਛੱਡਿਆ ਗਿਆ ਸੀ, ਤਾਂ ਉਹਨਾਂ ਨੇ ਵੀ ਐਡਵਾਈਜ਼ਰੀ ਦਿੱਤੀ ਸੀ ਕਿ ਅਸੀਂ ਲਗਾਤਾਰ ਪਾਣੀ ਥੋੜ੍ਹਾ ਥੋੜ੍ਹਾ ਛੱਡਾਂਗੇ। ਤਾਂ ਇਸ ਤਰ੍ਹਾਂ ਹਾਲਾਤ ਕੁਝ ਸੁਖਾਵੇਂ ਨਹੀਂ ਲੱਗ ਰਹੇ, ਜਿੱਦਾਂ ਕਿ ਬਾਰਿਸ਼ ਪਹਿਲਾਂ ਹੋਈ ਸੀ, ਤਾਂ ਹੁਣ ਫਿਰ ਬਾਰਿਸ਼ ਸ਼ੁਰੂ ਹੋ ਚੁੱਕੀ ਹੈ। ਬਹੁਤ ਜ਼ਿਆਦਾ ਬਾਰਿਸ਼ ਹੈ, ਹਾਲਾਤ ਮਾੜੇ ਨੇ। ਤੇ ਜਿਸ ਜਗ੍ਹਾ ਤੇ ਮੈਂ ਖੜ੍ਹਾ, ਪੱਥਰ ਵਗੈਰਾ ਹੁਣ ਸਾਰੇ ਦਰਿਆ ਦੇ ਵਿੱਚ ਡਿੱਗ ਚੁੱਕੇ ਆ। ਅੱਗੇ ਜਾ ਕੇ ਤਸਵੀਰ ਦਿਖਾਉਣੀ ਸੀ, ਪਰ ਬਾਰਿਸ਼ ਜ਼ਿਆਦਾ ਹੈ। ਉਹ ਟੋਇਆ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਚੌੜਾ ਹੋ ਚੁੱਕਿਆ ਅੱਗੇ। ਚੱਲ ਕੋਸ਼ਿਸ਼ ਜ਼ਰੂਰ ਕਰ ਰਿਹਾ, ਥਾਂ ਤਿਲਕਣ ਭਰਿਆ, ਤਿਲਕਣਬਾਜ਼ੀ ਵਾਲਾ ਹੋ ਚੁੱਕਿਆ ਹੈ। ਇਸ ਤੱਕ ਆਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਸ ਤਰ੍ਹਾਂ ਦੇ ਬਣ ਗਈਆਂ ਨੇ। ਇਹ ਤੁਸੀਂ ਦੇਖ ਲਓ, ਇਹ ਤਸਵੀਰਾਂ ਤੋਂ ਰਿਹਾ ਇੱਧਰੋਂ ਸਾਈਡ ਤੋਂ, ਇਸ ਸਾਈਡ ਤੋਂ ਪਾਣੀ ਨਿਕਲ ਰਿਹਾ, ਪਾਣੀ ਅੱਗੇ ਤੱਕ ਜਾ ਰਿਹਾ ਇਹ। ਫਿਰ ਹੁਣ ਕੁਝ ਟਾਈਮ ਬਾਅਦ ਪਾਣੀ ਇਹ ਜਦੋਂ ਹਿੱਸਾ ਦਰਿਆ 'ਚ ਡਿੱਗ ਜੂਗਾ ਤੇ ਪਾਣੀ ਜਿਸ ਥਾਂ ਤੇ ਮੈਂ ਤੁਰ ਰਿਹਾ, ਇੱਥੇ ਪਾਣੀ ਆਉਣਾ ਸ਼ੁਰੂ ਹੋ ਜੂਗਾ। ਇਸ ਤੋਂ ਅੱਗੇ ਫਿਰ ਬੰਨ੍ਹ ਹਾਲਾਤ ਕੀ ਬਣਨਗੇ, ਤੁਸੀਂ ਆਈਡੀਆ ਲਗਾ ਸਕਦੇ ਹੋ। ਤਾਂ ਇਹ ਹਾਲਾਤ ਤਾਜ਼ਾ ਮੌਜੂਦਾ ਹਾਲਾਤ ਨੇ ਦਰਿਆ ਸਤਲੁਜ ਦੇ। ਇੱਧਰ ਜੋ ਪਾਣੀ ਅੱਗੇ ਤੱਕ ਨਾ ਸਾਈਡ ਤੋਂ ਜਾ ਕੇ ਬੰਨ ਦੇ ਨਾਲ ਸਾਰਾ ਲੱਗਿਆ ਹੋਇਆ। ਇੱਧਰ ਤਸਵੀਰ ਜਦੋਂ ਨਜ਼ਰ ਮਾਰ ਲਓ, ਸਵੇਰੇ ਤਸਵੀਰ ਉਹ ਦਿਖਾਈ ਸੀ, ਇੱਧਰ ਇਹ ਤਸਵੀਰਾਂ ਦਿਖਾ ਦਿੰਦੇ ਹਾਂ ਇੱਕ। ਇੱਧਰ ਸਾਈਡ ਤੋਂ ਜਾ ਕੇ ਅੱਗੇ ਤੱਕ ਫਿਰ ਬੰਨ ਨਾਲ ਪਾਣੀ ਲੱਗਿਆ ਹੋਇਆ। ਤਾਂ ਇਸ ਵਕਤ ਦੀ ਤਾਜ਼ਾ ਅਪਡੇਟ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤਿਲਕਣਬਾਜ਼ੀ ਦੇ ਵਿੱਚ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਪਾਣੀ ਘਟਿਆ ਸੀ, ਇਹ ਪਾਣੀ ਘਟਿਆ ਸੀ, ਜਿਵੇਂ ਅਪਡੇਟ, ਜਿਵੇਂ ਪਾਣੀ ਤਕਰੀਬਨ ਜਦੋਂ ਅਸੀਂ ਅਪਡੇਟ ਉਦੋਂ ਦਿੰਦੇ ਹਾਂ ਜਦੋਂ ਪਾਣੀ ਥੋੜ੍ਹਾ ਘਟ ਜਾਂਦਾ ਹੈ, ਅੱਧਾ ਫੁੱਟ ਦੇ ਕਰੀਬ। ਤਾਂ ਉਹੀ ਗੱਲ ਹੋਈ ਕਿ ਪਾਣੀ ਘਟਿਆ। ਪਹਿਲਾਂ ਅਪਡੇਟ ਤਾਂ ਨਹੀਂ ਦਿੱਤੀ ਕਿ ਪੂਰੀ ਜਾਣਕਾਰੀ ਤਾਂ ਹੋਵੇ, ਉਹ ਨਾ ਹੋਵੇ ਕਿ ਅਸੀਂ ਕਹਿ ਦਈਏ ਕਿ ਅੱਧਾ ਫੁੱਟ ਪਾਣੀ ਘਟਿਆ ਤੇ ਇੰਨੇ ਨੂੰ ਪਾਣੀ ਹੋਰ ਆ ਜਾਏ ਤੇ ਫਿਰ ਤੁਸੀਂ ਕਹੋ ਨਹੀਂ, ਪਾਣੀ ਤਾਂ ਘਟਿਆ ਨਹੀਂ ਸੀ। ਹੁਣ ਜੋ ਜਾਣਕਾਰੀ ਦੇ ਰਹੇ ਹਾਂ, ਜੋ ਪਿੱਛੋਂ ਜੋ ਪਾਣੀ ਆ ਰਿਹਾ, ਉਹ ਇਸ ਥਾਂ ਤੇ ਤਕਰੀਬਨ 7:30 ਵਜੇ ਦਸਤਕ ਦੇਵੇਗਾ ਤੇ 7:30 ਵਜੇ ਤੋਂ ਬਾਅਦ ਪਾਣੀ ਫਿਰ ਵਧਣਾ ਸ਼ੁਰੂ ਹੋਊਗਾ। ਤਸਵੀਰਾਂ ਦੇਖ ਲਓ ਦਰਿਆ ਸਤਲੁਜ ਦੀਆਂ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਟਾਈਮ ਦੀ। ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ। ਤਾਂ ਤਕਰੀਬਨ 30 ਜਣੇ ਨਾਲ ਜੁੜੇ ਹੋ, ਤਾਂ ਅੱਗੇ ਤੱਕ ਸ਼ੇਅਰ ਕਰਿਓ। ਮੈਂ ਕਮੈਂਟ ਤੁਹਾਡੇ ਪੜ੍ਹ ਲਵਾਂ ਕਿ ਪਲਵਿੰਦਰ ਸਿੰਘ ਵੀਰ ਜੀ ਕਰ ਰਿਹਾ ਵਾਹਿਗੁਰੂ, ਭੈਣੀ ਗੁੱਜਰਾਂ ਪਾਸੇ ਆਵੇਗਾ। ਉਹ ਨਾ ਵੀਰੇ, ਕਿਉਂ ਭੈਣੀ ਵਾਲੇ ਸਰਪੰਚ ਸਾਹਿਬ, ਨਾ ਇਹੋ ਜਿਹੀ ਮੰਨਤ ਮੰਨੋ। ਕੋਈ ਪ੍ਰਸ਼ਾਸਨ ਵਾਲਾ ਆਇਆ ਜਾਂ ਨਹੀਂ ਦੇਖਣ। ਹਾਂਜੀ ਵੀਰ ਜੀ, ਇਹ ਤੁਸੀਂ ਬੜੀ ਵਧੀਆ ਗੱਲ ਕੀਤੀ ਹੈ ਕਿ ਪ੍ਰਸ਼ਾਸਨ ਵਾਲਾ ਆਇਆ ਜੇ ਕੋਈ ਨਹੀਂ। ਸਾਡੀ ਐਸਡੀਐਮ ਸਾਹਿਬ ਨਾਲ ਗੱਲ ਹੋਈ ਸੀ ਤਾਂ ਉਹਨਾਂ ਨੇ ਵਿਸ਼ਵਾਸਨ ਦਿਵਾਇਆ, ਕਹਿੰਦੇ ਕਿ ਅਸੀਂ ਇੱਥੇ ਆਵਾਂਗੇ। ਅੱਗੇ ਨਾ ਹੁਣ ਕਹਿ ਸਕਦੇ ਹਾਂ ਕਿ ਬੋਰੇ ਵਗੈਰਾ ਰੱਖੇ ਹੋਏ ਸੀ, ਤਾਂ ਹੋ ਸਕਦਾ, ਪੱਕਾ ਨਹੀਂ ਅਸੀਂ ਕਹਿ ਸਕਦੇ, ਜਥੇਬੰਦੀਆਂ ਦੇ ਕੁਛ ਆਗੂ ਸੀ, ਉਹਨੇ ਫੋਨ ਲਾਇਆ, ਗੱਲ ਪ੍ਰਸ਼ਾਸਨ ਤੱਕ ਪਹੁੰਚ ਗਈ ਹੈ। ਤਾਂ ਉਸ ਤੋਂ ਬਾਅਦ ਜਥੇਬੰਦੀਆਂ ਤੱਕ ਗੱਲ ਪਹੁੰਚ ਸਕਦੀ, ਹੋ ਸਕਦਾ ਕੋਈ ਇੱਥੇ ਕੁਛ ਬਣ ਜਾਵੇ। ਤਾਂ ਹੁਣ ਅੱਗੇ ਤੱਕ ਤਸਵੀਰਾਂ ਦਿਖਾ ਦੇਣਾ, ਇੱਧਰ ਤੱਕ ਤੁਰਦੇ ਤੁਰਦੇ। ਬਾਰਿਸ਼ ਨੇ ਇੱਕ ਵਾਰ ਫਿਰ ਹੁਣ ਜ਼ੋਰ ਕਾਫੀ ਜ਼ਿਆਦਾ ਫੜ ਲਿਆ। ਬਾਰਿਸ਼ ਨੇ ਜ਼ੋਰ ਫੜ ਲਿਆ ਤੇ ਪਾਣੀ ਨੇ ਵੀ ਜ਼ੋਰ ਫੜ ਲਿਆ, ਗੱਲਾਂ ਦੋਨੇ ਹੁਣ ਮਿਲ ਗਈਆਂ। ਤਾਂ ਇਸ ਵਕਤ ਦੀ ਵੱਡੀ ਤਸਵੀਰ ਹੈ ਜੋ ਤੁਸੀਂ ਦੇਖ ਰਹੇ ਹੋ। ਬਾਰਿਸ਼ ਹੁਣ ਹੋਣ ਲੱਗ ਗਈ ਹੈ। ਬੱਦਲ ਤਾਂ ਹੁਣ ਇਸ ਤਰ੍ਹਾਂ ਛਾ ਗਿਆ ਜਿੱਦਾਂ ਕਿ ਪਹਿਲਾਂ ਬੱਦਲ ਛਾ ਗਿਆ ਸੀ, ਪਰ ਵਾਹਿਗੁਰੂ ਸੁੱਖ ਰੱਖੇ ਕਿ ਘੰਟੇ 2 ਘੰਟੇ 'ਚ ਮੈਂ ਕਹਿੰਦਾ ਬਾਰਿਸ਼ ਪ੍ਰਮਾਤਮਾ ਕਿਰਪਾ ਕਰੇ ਕਿ ਹਟ ਜੇ, ਤਾਂ ਫਿਰ ਜੋ ਹਾਲਾਤ ਜ਼ਿਆਦਾ ਤਣਾਅਪੂਰਨ ਨਾ ਹੋਣ। ਤਾਂ ਇਸ ਵਕਤ ਦੀ ਵੱਡੀ ਅਪਡੇਟ ਅਸੀਂ ਦਰਿਆ ਸਤਲੁਜ ਦੀ ਸਾਂਝੀ ਕਰ ਰਹੇ ਹਾਂ। ਇੱਧਰ ਤੱਕ ਤਸਵੀਰ ਦੇਖ ਲਓ ਕਿ ਅੱਗੇ ਤੱਕ ਜੋ ਹੈ ਕਿਸ ਤਰ੍ਹਾਂ ਖੋਰਾ ਲੱਗਿਆ ਹੋਇਆ। ਤੇ ਜੋ ਮੇਨ ਅਪਡੇਟ ਤੁਹਾਨੂੰ ਦੇਣੀ ਸੀ, ਉਹ ਅਪਡੇਟ ਇਹੀ ਹੈ ਕਿ ਦਰਿਆ ਸਤਲੁਜ ਦਾ ਅੱਧਾ ਫੁੱਟ ਪਾਣੀ ਘਟਿਆ, ਅੱਧਾ ਫੁੱਟ ਘਟ ਗਿਆ, ਪਰ ਪਿੱਛੋਂ ਅਲਰਟ ਜੋ ਹੁਣ ਕਾਲ ਆਈ ਹੈ ਕਿ ਪਾਣੀ ਹੋਰ ਵੀ ਆ ਰਿਹਾ, ਤਾਂ ਫਿਰ 7 ਕੁ ਵਜੇ ਤੱਕ ਪਾਣੀ ਹੋਰ ਵੱਧ ਸਕਦਾ ਹੈ। ਪਰ ਲੋਹੀਆਂ ਏਰੀਆ ਦੇ ਵਿੱਚ ਵੀ ਲਗਾਤਾਰ ਪਾਣੀ ਵੱਧ ਰਿਹਾ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਸਾਡੀ ਰਿਪੋਰਟਿੰਗ ਕਿਸ ਤਰ੍ਹਾਂ ਦੀ ਲੱਗਦੀ ਹੈ? ਬਾਰਿਸ਼ ਜ਼ਿਆਦਾ ਹੋਰ ਤੇਜ਼ ਹੋ ਚੁੱਕੀ ਹੈ। ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਨਾਲ ਹਰਦੀਪ, NNR news, ਦਰਿਆ ਸਤਲੁਜ।